ਪਾਠ ਕਰਦੇ ਸਮੇਂ ਜੇ ਮਨ ਨਾ ਲੱਗੇ ਜਾਂ ਨੀਂਦ ਆਵੇ ਤਾਂ ਇਹ ਤਰੀਕਾ ਵਰਤਿਓ, ਫਿਰ ਦੇਖਣਾ ਚਮਤਕਾਰ, ਪਾਠ ਕਰਨ ਦਾ ਫਲ ਵੀ ਦੁੱਗਣਾ ਮਿਲੇਗਾ। ਪਾਠ ਜਦੋਂ ਕਰਦੇ ਆ ਨਾ ਜਾਂ ਨਿਤਨੇਮ ਕਰਦੇ ਆ ਗੁਰਮੁਖੋ, ਉਹਦੇ ਵਿੱਚ ਮਨ ਨਹੀਂ ਜੁੜਦਾ, ਮਨ ਨਹੀਂ ਲੱਗਦਾ। ਕਈ ਤੇ ਐਸੇ ਨੇ ਗੁਰਮੁਖ ਸੱਜਣ ਜਿਹੜੇ ਕਹਿੰਦੇ ਬਾਬਾ ਜੀ ਨੀਂਦ ਆਉਣ ਲੱਗ ਜਾਂਦੀ ਹੈ, ਕੀ ਕਰੀਏ, ਉਬਾਸੀਆਂ ਆਉਂਦੀਆਂ ਨੇ। ਕਈ ਕਹਿੰਦੇ ਜੀ ਮਾੜੇ ਚੰਗੇ ਖਿਆਲ ਆਉਣ ਲੱਗ ਜਾਂਦੇ ਆ ਜੀ, ਸੁਰਤ ਘੁੰਮ ਜਾਂਦੀ ਹੈ ਜੀ, ਸੁਰਤ ਨਹੀਂ ਜੁੜਦੀ, ਕੀ ਕਰੀਏ। ਗੁਰਮੁਖ ਪਿਆਰਿਓ, ਬੜੀਆਂ ਚੀਜ਼ਾਂ ਨੇ ਇਹੋ ਜਿਹੀਆਂ ਜੋ ਸਾਨੂੰ ਪਾਠ ਕਰਨ ਵੇਲੇ ਤੰਗ ਕਰਦੀਆਂ ਨੇ। ਬੜੀਆਂ ਇਹੋ ਜਿਹੀਆਂ ਨੀਅਤਾਂ ਨੇ ਜੋ ਸਾਨੂੰ ਨਿਤਨੇਮ ਨਹੀਂ ਕਰਨ ਦਿੰਦੀਆਂ, ਪਾਠ ਨਹੀਂ ਕਰਨ ਦਿੰਦੀਆਂ। ਗੁਰਮੁਖੋ, ਮੈਂ ਕੁਝ ਕੁ ਬੇਨਤੀਆਂ ਹੀ ਸਾਂਝੀਆਂ ਕਰਨੀਆਂ ਨੇ। ਯਾਦ ਰੱਖਿਓ, ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੀ ਬਾਣੀ ਨੂੰ ਆਪਾਂ ਪੜ੍ਹਨਾ ਕਿਉਂ ਹੈ? ਕਿਉਂਕਿ ਮਨ ਜੁੜ ਜਾਵੇ। ਸਤਿਗੁਰੂ ਦੀ ਬਾਣੀ ਦਾ ਨਿਤਨੇਮ ਕਰਨਾ ਹੀ ਕਿਉਂ ਹੈ? ਕਿਉਂਕਿ ਸਾਡਾ ਪਾਠ ਵਿੱਚ ਮਨ ਜੁੜ ਜਾਵੇ, ਸਾਡਾ ਮਨ ਨਾ ਭਟਕੇ, ਮਨ ਦੇ ਉੱਪਰ ਲੱਗੀ ਹੋਈ ਵਿਕਾਰਾਂ ਦੀ ਮੈਲ ਉਤਰ ਜਾਵੇ। ਗੁਰਮੁਖੋ, ਮੈਂ ਬੇਨਤੀ ਕਰਨ ਲੱਗਿਆ, ਪਾਠ ਕਰਨ ਸਮੇਂ ਜੇਕਰ ਸਾਡਾ ਮਨ ਨਹੀਂ ਲੱਗਦਾ ਤੇ ਕੀ ਕਰਿਓ? ਨੀਂਦ ਆਉਂਦੀ ਹੈ ਤੇ ਜਿੱਥੋਂ ਸਾਨੂੰ ਨੀਂਦ ਆਉਂਦੀ ਹੈ, ਪਹਿਲੇ ਤੇ ਆਪਣੀ ਨੀਂਦ ਦੀ ਜਿਹੜੀ ਪੂਰਤੀ ਆ ਨਾ ਉਹ ਕਰੋ, ਫਿਰ ਆਪਣੀ ਬਾਣੀ ਦਾ ਨਿਤਨੇਮ ਕਰੋ। ਹੁਣ ਦੇਖੋ 6 ਘੰਟੇ, 5.5 ਘੰਟੇ, 6 ਘੰਟੇ ਜ਼ਰੂਰੀ ਨੇ ਇਸ ਮਨੁੱਖਾ ਸਰੀਰ ਨੂੰ ਆਰਾਮ ਦੇਣ ਦੇ ਲਈ। ਉਹ ਨੀਂਦ ਪੂਰੀ ਕਰੋ, ਉਹ ਸਮੇਂ ਦਾ ਜਿਹੜਾ ਹੇਰ ਫੇਰ ਹੈ ਨਾ ਉਹਨੂੰ ਘਟਾਓ, ਉਹਨੂੰ ਪੂਰਾ ਕਰੋ ਨੀਂਦ ਨੂੰ। ਉਸ ਤੋਂ ਬਾਅਦ ਨਿਤਨੇਮ ਕਰਨ ਬੈਠੋ, ਗੁਰਬਾਣੀ ਦਾ ਪਾਠ ਕਰਨ ਬੈਠੋ। ਗੁਰਮੁਖੋ, ਜੇਕਰ ਫਿਰ ਵੀ ਨੀਂਦ ਆਉਂਦੀ ਹੈ, ਯਾਦ ਰੱਖਿਓ ਕਿ ਗੁਰਬਾਣੀ ਦਾ ਨਿਤਨੇਮ ਕਰਨ ਲੱਗਿਆਂ ਹੀ ਜੇ ਨੀਂਦ ਆਉਂਦੀ ਹੈ, ਅੰਦਰ ਕਲਯੁਗ ਦੀਆਂ ਜਿਹੜੀਆਂ ਹਵਾਵਾਂ ਨੇ ਨਾ ਉਹ ਚੱਲਣੀਆਂ ਸ਼ੁਰੂ ਹੋ ਗਈਆਂ, ਕਿਉਂਕਿ ਗੁਰੂ ਦੇ ਨਾਮ ਦਾ ਹਥੌੜਾ ਹੁਣ ਵੱਜਣਾ ਸ਼ੁਰੂ ਹੋ ਗਿਆ ਉਸ ਕਲਯੁਗ ਦੇ ਸਿਰ ਦੇ ਵਿੱਚ। ਹੁਣ ਉਹਨੇ ਆਪਣਾ ਪਰਿਭਾਵ ਦਿਖਾਉਣਾ ਸ਼ੁਰੂ ਕਰ ਦਿੱਤਾ ਕਿ ਮੈਂ ਇਹਨੂੰ ਰੋਕ ਦਿਆਂ, ਇਹ ਗੁਰਬਾਣੀ ਦਾ ਨਿਤਨੇਮ ਨਾ ਕਰੇ, ਇਹ ਗੁਰਬਾਣੀ ਦਾ ਪਾਠ ਨਾ ਕਰੇ। ਗੁਰਮੁਖੋ, ਕਿੰਨੇ ਕੁ ਦਿਨ ਹੋਵੇਗਾ ਲੱਗੇ ਰਹੋ, ਕਿੰਨੇ ਦਿਨ ਹੋਵੇਗਾ, 2 ਦਿਨ ਹੋਵੇਗਾ, 3 ਦਿਨ ਹੋਵੇਗਾ, 4 ਦਿਨ ਹੋਵੇਗਾ, ਪਰ ਯਾਦ ਰੱਖਿਓ ਗੁਰਬਾਣੀ ਦਾ ਪੱਲਾ ਨਾ ਛੱਡਣ ਵਾਲੇ ਇਹਨਾਂ ਵਾਸ਼ਨਾਵਾਂ ਤੇ ਕਾਬੂ ਪਾ ਲੈਂਦੇ ਨੇ। ਪਾਤਸ਼ਾਹ ਕਹਿੰਦੇ ਨੇ ਇਹੋ ਹੀ ਤੇ ਮਨ ਹੈ, ਭੱਜਦਾ ਦੌੜਦਾ, ਕਹਿੰਦਾ ਨਿਤਨੇਮ ਨਾ ਕਰ, ਪਾਠ ਨਾ ਕਰ, ਪਰ ਪਾਤਸ਼ਾਹ ਕਹਿੰਦੇ ਨੇ ਮਨ ਜੀਤੈ ਜਗ ਜੀਤ। ਇਹੋ ਹੀ ਤੇ ਹੈ ਮਨ ਨੂੰ ਜਿੱਤਣ ਵਾਲਾ, ਇਹੋ ਹੀ ਤੇ ਮਨ ਹੈ ਜਿਹਦੇ ਤੇ ਤੂੰ ਫਤਿਹ ਹਾਸਲ ਕਰਨੀ ਹੈ, ਇਹੋ ਹੀ ਤੇ ਮਨ ਹੈ ਤੂੰ ਜਿਹਦੇ ਉੱਪਰ ਜਿੱਤ ਪ੍ਰਾਪਤ ਕਰਨੀ ਹੈ, ਇਹੋ ਹੀ ਮਨ ਹੈ ਜਿਹਨੂੰ ਤੂੰ ਜਿੱਤਣਾ ਹੈ ਪਿਆਰਿਆ। ਪਾਤਸ਼ਾਹ ਕਹਿੰਦੇ ਨੇ ਮਨ ਜੀਤੈ ਜਗ ਜੀਤ, ਇਹੋ ਹੀ ਤੇ ਜਿੱਤਣਾ ਹੈ, ਗੱਲ ਤੇ ਇਸੇ ਦੀ ਹੋਇ। ਪਾਤਸ਼ਾਹ ਕਹਿੰਦੇ ਮਨ ਨੂੰ ਜਿੱਤਣਾ ਹੈ, ਮਨ ਨੂੰ ਜਿੱਤਣਾ ਤੇ ਔਖਾ ਹੈ। ਸਤਿਗੁਰੂ ਕਹਿੰਦੇ ਮਨ ਨੂੰ ਜਿੱਤ ਲਵੀਂ, ਜੇ ਮਨ ਨੂੰ ਜਿੱਤ ਲਿਆ ਗੁਰੂ ਤੇਰਾ ਹੈ। ਇਸੇ ਮਨ ਨੂੰ ਜਿੱਤਣਾ ਹੈ।
ਇਸ ਮਨ ਨੂੰ ਮੋੜਨਾ ਹੈ, ਇਸ ਮਨ ਦਾ ਸਵਾਰ ਤੂੰ ਹੈ, ਇਹ ਮਨ ਰੂਪ ਤੇਰਾ ਜਿਹੜਾ ਘੋੜਾ ਹੈ ਨਾ, ਇਹਦੇ ਉੱਪਰ ਸਵਾਰੀ ਕਰਕੇ ਇਹਨੂੰ ਰੋਕਣਾ ਹੈ। ਸਤਿਗੁਰੂ ਕਹਿੰਦੇ ਫਿਰ ਮੰਨਿਆ ਜਾਏਗਾ। ਇਹ ਤਰੀਕਾ ਵਰਤ ਕੇ ਵੇਖਿਓ ਗੁਰਮੁਖੋ, ਤੁਹਾਨੂੰ ਕੁਝ ਹੱਦ ਤੱਕ ਜਿਹੜਾ ਲਾਭ ਹੋਵੇਗਾ, ਇਹਦਾ ਪਾਠ ਦਾ ਫਲ ਵੀ ਦੁੱਗਣਾ ਮਿਲੇਗਾ। ਗੁਰਮੁਖੋ, ਜਦੋਂ ਮਨ ਜੁੜਨ ਲੱਗ ਜਾਏ, ਮਨ ਆਪਣੇ ਆਪ ਕਹਿਣ ਲੱਗ ਜਾਏ ਗੁਰਬਾਣੀ ਦਾ ਨਿਤਨੇਮ ਕਰ, ਪਾਠ ਕਰ, ਸਮਝ ਲਿਓ ਕਿਰਪਾ ਹੋ ਗਈ, ਪਾਤਸ਼ਾਹ ਦੀ ਰਹਿਮਤ ਹੋ ਗਈ ਗੁਰਮੁਖੋ, ਫਿਰ ਪਿੱਛੇ ਕੁਝ ਨਹੀਂ ਰਿਹਾ ਗੁਰਮੁਖੋ। ਯਾਦ ਰੱਖਿਓ, ਫਿਰ ਉਸ ਆਨੰਦ ਨੂੰ ਕਦੇ ਖਤਮ ਨਾ ਹੋਣ ਦਿਓ, ਉਸ ਆਨੰਦ ਨੂੰ ਕਦੇ ਵੀ ਨਾ ਮਿਟਣ ਦਿਓ। ਪਾਤਸ਼ਾਹ ਕਿਰਪਾ ਕਰ ਦੇਣ, ਚਰਨਾਂ 'ਚ ਅਰਦਾਸ ਕਰਕੇ ਉਹੀ ਆਨੰਦ ਦੀ ਦਾਤ ਮੰਗਿਓ। ਮੈਂ ਕਹਿੰਦਾ ਕਦੇ ਵੀ ਜ਼ਿੰਦਗੀ ਵਿੱਚ ਤੁਸੀਂ ਧੋਖਾ।
ਜੇਕਰ ਵੀਡੀਓ ਚੰਗੀ ਲੱਗੀ ਤਾਂ ਲਾਈਕ, ਸ਼ੇਅਰ ਜ਼ਰੂਰ ਕਰੋ ਜੀ ਅਤੇ ਗੁਰਬਾਣੀ ਕਥਾ, ਕੀਰਤਨ ਤੇ ਸਿੱਖ ਇਤਿਹਾਸ ਦੀਆਂ ਵੀਡੀਓ ਦੇਖਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਅਤੇ ਬੈਲ ਆਈਕਨ ਔਨ ਕਰ ਲਓ ਤਾਂ ਜੋ ਨਵੀਂ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।